ਹਾਂਜੀ, ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਨੂਰ ਸ਼ਾਹ ਪੁਲ ਦੀਆਂ ਜੀ। ਬਾਰਿਸ਼ ਵੀ ਪੈ ਰਹੀ ਹੈ, ਬਾਦਲ ਸਾਹਿਬ ਆਉਣ ਵਾਲੇ ਆ, ਤਾਂ ਜੀ ਤੁਹਾਡੀ ਕੀ ਮੇਨ ਮੰਗ ਹੈ?
ਸਾਡੀ ਮੰਗ ਇਹ ਹੈ ਵੀ ਸਰਕਾਰ ਨੂੰ ਬੇਨਤੀ ਹੈ ਵੀ ਇਹ ਜਿਹੜੀ ਹੈ ਵੀ ਇਹ ਬੰਨ, ਜਿੰਨਾ ਚਿਰ ਇਹ ਸਰਕਾਰ ਬੰਨ ਨਾ ਬਣਾਵੇ, ਕੋਈ ਪਿੰਡ ਨਹੀਂ ਬਚਦਾ, ਕੋਈ ਫਸਲ ਨਹੀਂ ਬਚਦੀ। ਸਾਰੇ ਅਗਲਿਆਂ ਦੇ ਮਕਾਨ ਵੀ ਡਿੱਗ ਪੈਂਦੇ ਨੇ, ਜਾਨੀ ਨੁਕਸਾਨ, ਮਾਲੀ ਨੁਕਸਾਨ ਹਰ ਸਮੇਂ। ਕਿੱਥੋਂ 20 ਸਾਲ ਇਹ ਬੰਦੇ ਉਤਾਂਹ ਨਹੀਂ ਹੋ ਸਕਦੇ ਜਿਹੜੇ ਅੱਜ ਦੇ ਮਾਰੇ ਗਏ।
ਤਾਂ ਬਾਰਿਸ਼ ਵੀ ਆ ਰਹੀ ਹੈ ਦੋਸਤੋ, ਬਾਦਲ ਦਾ ਵੀ ਟਾਈਮ ਸੀ ਆਉਣ ਦਾ।
ਹਾਂਜੀ, ਹਾਂਜੀ।
ਹੋ ਚੁੱਕਿਆ ਹੈ, ਤਾਂ ਦੇਖਦੇ ਹਾਂ ਜੀ, ਕਰਾਂਗੇ ਗੱਲਬਾਤ ਇਹਨਾਂ ਲੋਕਾਂ ਦੀ ਕਿ ਇੱਕੋ ਹੀ ਮੰਗ ਹੈ ਕਿ ਵੀ ਡੁੱਬ ਰਹੇ ਹਾਂ ਅਸੀਂ, ਹਰ ਸਾਲ ਡੁੱਬ ਰਹੇ ਹਾਂ, ਮਰ ਰਹੇ ਹਾਂ, ਫਸਲਾਂ ਤਬਾਹ ਹੋ ਰਹੀਆਂ ਨੇ। ਤਾਂ ਪਸ਼ੂ ਜਿਹੜੇ ਰੁੜ ਰਹੇ ਨੇ, ਚਾਰੇ ਵੀ ਜਿਹੜੇ ਆ ਸਾਡੇ ਅੱਜ ਵੱਡੀ ਮੁਸੀਬਤ ਬਣੀ ਹੋਈ ਹੈ। ਤਾਂ ਇੱਕੋ ਹੀ ਮੰਗ ਹੁਣ ਉੱਠ ਰਹੀ ਹੈ ਕਿ ਬੰਨ ਬਣਾਇਆ ਜਾਵੇ, ਦੋਨਾਂ ਸਾਈਡਾਂ ਤੋਂ ਇਹਦੀ ਖੁਦਾਈ ਹੋਵੇ ਤਾਂ ਅਸੀਂ ਬਚ ਸਕਦੇ ਹਾਂ। ਹੁਣ ਦੇਖਣਾ ਹੋਏਗਾ ਕਿ ਬਾਦਲ ਸਾਹਿਬ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਇਹਨਾਂ ਦੀ ਬਾਂਹ ਫੜਦੇ ਨੇ ਕਿ ਜਾਂ ਫਿਰ ਕਿਸੇ ਤਰ੍ਹਾਂ ਦਾ ਕੋਈ ਲਾਰਾ ਲੱਗਦਾ। ਆਪਾਂ ਲਾਈਵ ਦਿਖਾਵਾਂਗੇ ਤੁਹਾਨੂੰ ਥੋੜੀ ਦੇਰ ਬਾਅਦ ਜੀ।